ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਤੋਂ ਲੈ ਕੇ 31 ਜਨਵਰੀ ਪੰਜਾਬ ਦਾ ਮੌਸਮ, ਯਾਨੀ ਕਿ ਇਸ ਮਹੀਨੇ ਦੇ ਆਖਰੀ ਜਿਹੜੇ ਦਿਨ ਨੇ, ਇਹਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਵੇਂ ਦੇ ਹਾਲਾਤ ਨੇ, ਕਿਸਾਨਾਂ ਦੇ ਲਈ ਕੀ ਅਪਡੇਟ ਹੈ, ਠੰਡ, ਧੁੰਦ ਅਤੇ ਗਰਮੀ ਜਾਂ ਮੀਂਹ ਦੀ ਕੀ ਅਪਡੇਟ ਹੈ। ਫਿਲਹਾਲ ਤਾਜ਼ਾ ਸੈਟਲਾਈਟ ਵਿੱਚ ਦੇਖੀ ਜਾਵੇ ਤਾਂ ਧੁੰਦ ਦੇ ਹਾਲਾਤ ਪੰਜਾਬ ਦੇ ਉੱਪਰ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ। ਜਿਵੇਂ ਕਿ ਤੁਹਾਨੂੰ ਪਿਛਲੀ ਵੀਡੀਓ ਵਿੱਚ ਦੱਸਿਆ ਸੀ ਕਿ ਅੱਜ ਤੋਂ ਪੰਜਾਬ ਦੇ ਵਿੱਚ ਲਗਾਤਾਰ ਥੋੜ੍ਹੀ ਬਹੁਤੀ ਧੁੰਦ ਸਵੇਰ ਦੇ ਸਮੇਂ ਦੇਖਣ ਨੂੰ ਮਿਲੇਗੀ, ਪਰ ਦੁਪਹਿਰ ਦੇ ਸਮੇਂ ਮੌਸਮ ਚੰਗਾ ਨਿਖਰਿਆ ਹੋਇਆ ਦੇਖਣ ਨੂੰ ਮਿਲੇਗਾ। ਦੁਪਹਿਰ ਦੇ ਸਮੇਂ ਚੰਗੀ ਧੁੱਪ ਲੱਗਣ ਦੇ ਕਾਰਨ ਪੰਜਾਬ ਦੇ ਵਿੱਚ ਦਿਨ ਦੇ ਤਾਪਮਾਨ 20 ਡਿਗਰੀ ਪਾਰ ਕਰ ਚੁੱਕੇ ਨੇ, ਜੋ ਕਿ ਕਾਫੀ ਜ਼ਿਆਦਾ ਵਧੇ ਹੋਏ ਨੇ। ਐਵਰੇਜ ਤਾਪਮਾਨ ਨਾਲੋਂ 5 ਡਿਗਰੀ ਤਾਪਮਾਨ ਜ਼ਿਆਦਾ ਸਾਨੂੰ ਦੇਖਣ ਨੂੰ ਮਿਲ ਰਿਹਾ। ਲਗਾਤਾਰ ਗਰਮੈਸ਼ ਦਾ ਮਾਹੌਲ ਰਹਿਣ ਦੇ ਕਰਕੇ ਪੰਜਾਬ ਦੇ ਵਿੱਚ ਹੁਣ ਗਰਮੀ ਦਾ ਮਾਹੌਲ ਲਗਾਤਾਰ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਧੁੱਪ ਕਿਵੇਂ ਦੀ ਹੈ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ। ਗੱਲ ਕਰਾਂਗੇ ਅੱਜ ਤੋਂ ਲੈ ਕੇ 29 30 ਤਰੀਕ ਤੱਕ ਮੌਸਮ ਤੱਕ ਦੀ, ਤਾਂ 28 ਤਰੀਕ ਤੱਕ ਪੱਛਮੀ ਹਵਾ ਲਗਾਤਾਰ ਚੱਲੇਗੀ, ਜਿਸ ਦੇ ਨਾਲ ਮੌਸਮ ਸਾਫ਼ ਰਹਿਣਗੇ, ਚੰਗੀ ਧੁੱਪ ਲੱਗੇਗੀ, ਦਿਨ ਦਾ ਐਵਰੇਜ ਤਾਪਮਾਨ 20 ਡਿਗਰੀ ਤੋਂ ਪਾਰ ਹੀ ਬਣਿਆ ਰਹੇਗਾ। 28 ਤਰੀਕ ਤੋਂ ਬਾਅਦ ਸ਼ਾਮ ਹੁੰਦੇ ਹੁੰਦੇ ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ, ਜਿਸ ਦੇ ਨਾਲ ਦੁਬਾਰਾ ਤੋਂ ਧੁੰਦ ਅਤੇ ਨਮੀ ਵਾਲਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇਵੇਗਾ, ਕਿਉਂਕਿ ਪੂਰਬੀ ਹਵਾ ਥੋੜ੍ਹੀ ਜਿਹੀ ਗੰਧਲੀ ਹੁੰਦੀ ਹੈ, ਥੋੜ੍ਹੀ ਜਿਹੀ ਗਰਮੈਸ਼ ਵਾਲੀ ਵੀ ਹੁੰਦੀ ਹੈ ਅਤੇ ਨਾਲ ਦੀ ਨਾਲ ਥੋੜ੍ਹੀ ਜਿਹੀ ਉਹ ਨਮੀ ਵਾਲੀ ਵੀ ਹੁੰਦੀ ਹੈ। ਅਤੇ ਨਮੀ ਜਦੋਂ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਐਂਟਰ ਕਰਦੀ ਹੈ ਤਾਂ ਪੰਜਾਬ ਦੇ ਵਿੱਚ ਧੁੰਦ ਦੇ ਹਾਲਾਤ ਸਾਨੂੰ ਅਕਸਰ ਹੀ ਦੇਖਣ ਨੂੰ ਮਿਲਦੇ ਨੇ। ਗੱਲ ਕਰਾਂਗੇ ਧੁੰਦ ਦੇ ਹਾਲਾਤ ਲਗਾਤਾਰ 29, 30 ਅਤੇ 31 ਤਰੀਕ ਨੂੰ ਦੇਖਣ ਨੂੰ ਮਿਲਣਗੇ। 31 ਤਰੀਕ ਦੇ ਨੇੜੇ ਤੇੜੇ ਪਹਾੜੀ ਖੇਤਰਾਂ ਵਿੱਚ ਇੱਕ ਸਿਸਟਮ ਵੀ ਪਹੁੰਚ ਰਿਹਾ, ਜੋ ਕਿ ਪੰਜਾਬ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਮੀਂਹ ਦੀ ਗਤੀਵਿਧੀ ਕਰ ਸਕਦਾ ਹੈ। ਫਿਲਹਾਲ ਇਸ ਦੇ ਬਾਰੇ ਕੋਈ ਵੱਡੀ ਪੁਸ਼ਟੀ ਨਹੀਂ ਹੈ, ਕਿਉਂਕਿ ਹਵਾ ਲਗਾਤਾਰ ਚੱਕਰਵਾਤੀ ਰੂਪ ਦੇ ਵਿੱਚ ਚੱਲੇਗੀ, ਜਿਸ ਦੇ ਨਾਲ ਪੰਜਾਬ ਅਤੇ ਪੰਜਾਬ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ। 29, 30 ਅਤੇ 31 ਨੂੰ ਕੜਾਕੇ ਦੀ ਧੁੰਦ ਪੈਣ ਦੇ ਨਾਲ ਤਾਪਮਾਨ ਥੱਲੇ ਆਉਣਗੇ। ਲਗਭਗ 3 ਤੋਂ 4 ਡਿਗਰੀ ਤਾਪਮਾਨ ਘਟਣ ਦੇ ਕਾਰਨ 16-17 ਡਿਗਰੀ ਤੱਕ ਤਾਪਮਾਨ ਆ ਜਾਣਗੇ। ਥੋੜ੍ਹਾ ਜਿਹਾ ਠੰਡ ਦਾ ਅਹਿਸਾਸ ਵਧੇਗਾ, ਜਿਸ ਦੇ ਨਾਲ ਥੋੜ੍ਹੀ ਬਹੁਤੀ ਗਰਮੀ ਦੇ ਉੱਪਰ ਠੱਲ ਪੈਂਦੀ ਹੋਈ ਦਿਖਾਈ ਦੇਵੇਗੀ। ਬਾਕੀ ਮੀਂਹ ਦੀ ਗਤੀਵਿਧੀ ਸਾਨੂੰ ਆਖਰੀ ਦਿਨਾਂ ਵਿੱਚ ਦੁਬਾਰਾ ਤੋਂ ਦੇਖਣ ਨੂੰ ਮਿਲੇਗੀ, ਜਿਹਦੇ ਬਾਰੇ ਤੁਹਾਨੂੰ ਅਸੀਂ ਆਉਂਦੀ ਵੀਡੀਓ ਵਿੱਚ ਪ੍ਰੋਪਰ ਅਪਡੇਟ ਦੇ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।